ਜ਼ਿਆਦਾ ਲੁੱਟ, ਸੀਐਮ ਨੇ ਕਿਹਾ। ਉਹਨਾਂ ਕਿਹਾ ਕਿ ਇਸ ਲਈ ਤਹਿਸੀਲਾਂ ਨੂੰ ਠੀਕ ਕਰਨ ਦਾ ਕੰਮ ਕਰ ਰਹੇ ਹਾਂ। ਪੰਜਾਬ ਨੂੰ ਭ੍ਰਿਸ਼ਟਾਚਾਰ ਦਾ ਕੈਂਸਰ ਲੱਗਿਆ ਹੈ, ਇਸ ਦੇ ਇਲਾਜ ਨੂੰ ਥੋੜਾ ਸਮਾਂ ਲੱਗੇਗਾ। ਹੜਤਾਲ ਕਰਨ ਵਾਲੇ ਤਹਿਸੀਲਦਾਰਾਂ ਤੇ ਕਾਰਵਾਈ ਕੀਤੀ ਗਈ।
ਇਹ ਸਾਰਾ ਭ੍ਰਿਸ਼ਟਾਚਾਰ ਬੰਦ ਹੋ ਜਾਣਾ। ਮੋਹਾਲੀ ਤਾਂ ਅਸੀਂ ਕਰਤਾ ਆ, 20 ਤਰੀਕ ਤੱਕ ਸਾਰੇ ਪੰਜਾਬ ਦੀਆਂ ਤਹਿਸੀਲਾਂ 'ਚ ਆਨਲਾਈਨ ਰਜਿਸਟਰੀਆਂ, ਘਰੇ ਬਹਿ ਕੇ ਰਜਿਸਟਰੀ ਲਿਖੋ, ਆਪ ਲਿਖੋ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਜੇ ਨਹੀਂ ਲਿਖਣੀ, ਤਹਿਸੀਲ ਚ ਆਓਗੇ, ਸੇਵਾ ਕੇਂਦਰ 'ਚ 500 ਰੁਪਏ ਦੇ ਕੇ ਲਿਖਾ ਲਓ। ਸੌਖੀ ਪੰਜਾਬੀ 'ਚ ਰਜਿਸਟਰੀ ਹੈ। ਪਹਿਲਾਂ ਵਾਲੀਆਂ ਰਜਿਸਟਰੀਆਂ ਤਾਂ ਆਪਾਂ ਤੋਂ ਪੜ੍ਹੀਆਂ ਹੀ ਨਹੀਂ ਜਾਂਦੀਆਂ ਸੀ। ਬਾ ਰਕਬਾ, ਬਾ ਹਕੂਕ, ਬਾ ਦੱਖਣ, ਬਾ ਪੱਛਮ, ਪਤਾ ਨਹੀਂ ਕੀ ਕੀ ਲਿਖੀ ਜਾਂਦੀ। ਮੈਂ ਕਿਹਾ ਸਿੱਧਾ ਕਹੋ ਯਾਰ, ਇਹਨੇ ਵੇਚੀ ਹੈ, ਇਹਨੇ ਲਈ ਹੈ, ਹੁਣ ਇਹਦੀ ਹੋ ਗਈ, ਬਸ ਆਹ ਲਿਖ ਦੋ। ਪਤਾ ਨਹੀਂ ਕਿੱਥੋਂ ਪਾਈ ਹੈ ਉਰਦੂ ਵਿੱਚ, ਸੌਖੀ ਪੰਜਾਬੀ 'ਚ ਕਰਤੀ ਜੀ। ਆਪ ਪੜ੍ਹ ਸਕਦੇ ਹੋ, ਉਹਦੇ ਜਵਾਕਾਂ ਤੋਂ ਪੜ੍ਹਾ ਸਕਦੇ ਹੋ। ਸੋ ਇਸ ਕਰਕੇ ਇਹ ਤਹਿਸੀਲਾਂ ਦਾ ਕੰਮ ਅਸੀਂ ਕਰ ਰਹੇ ਹਾਂ ਕਿ ਤਹਿਸੀਲਾਂ 'ਚ ਸਭ ਤੋਂ ਵੱਧ ਲੁੱਟ ਹੁੰਦੀ ਸੀ। ਤੁਸੀਂ ਦੇਖਿਆ ਵੀ ਹੋਣਾ, ਪਿਛਲੇ ਦਿਨੀ ਹੜਤਾਲ ਨਹੀਂ ਕਰਦੇ ਸੀ ਤਹਿਸੀਲਦਾਰ, ਹੜਤਾਲ ਕਰਾਂਗੇ। ਮੈਂ ਕਿਹਾ ਜੀ ਕੀ ਮੁੱਦਾ ਹੈ? ਕਹਿੰਦੇ ਸਾਡੇ ਤਿੰਨ ਬੰਦੇ ਫੜ ਲਏ ਤੁਸੀਂ ਪੈਸੇ ਲੈਂਦੇ। ਮੈਂ ਕਿਹਾ ਚੱਲ ਲਾਇਸੈਂਸ ਦੇ ਦਈਏ ਫਿਰ ਤੁਹਾਨੂੰ ਵੀ ਤੁਸੀਂ ਲੈ ਸਕਦੇ ਹੋ, ਕਰੋ ਹੜਤਾਲ। ਮੈਂ ਕਿਹਾ ਕਲਮ ਛੋੜ ਹੜਤਾਲ। ਮੈਂ ਕਿਹਾ ਛੱਡੋਗੇ ਤਾਂ ਆਪਦੀ ਮਰਜ਼ੀ ਨਾਲ ਕਲਮ, ਫਿਰ ਕਲਮ ਵਾਪਸ ਦੇਣੀ ਹੈ ਜਾਂ ਨਹੀਂ ਹੈ ਸਾਡੀ ਮਰਜ਼ੀ ਹੋਊਗੀ। ਫਿਰ ਤੁਹਾਨੂੰ ਪਤਾ ਹੀ ਹੈ, ਇੱਥੋਂ ਵਾਲਾ ਪਠਾਨਕੋਟ, ਪਠਾਨਕੋਟ ਵਾਲਾ ਮਮਦੋਟ, ਮਮਦੋਟ ਵਾਲਾ ਉਧਰ ਆਨੰਦਪੁਰ ਸਾਹਿਬ ਕਨੀ, ਐ ਕਰਤਾ ਸਰ। ਹੁਣ ਜਮਾ ਸੈੱਟ ਨੇ, ਕਹਿੰਦੇ ਜਮਾ ਠੀਕ। ਨਾਲੇ ਮੈਂ ਕਿਹਾ ਰਜਿਸਟਰੀ ਨਹੀਂ ਕਰਨੀ ਤੁਸੀਂ, ਤੁਸੀਂ ਹੋਰ ਕੰਮ ਕਰੋ। ਸਾਈਨ ਕਰਨੇ ਨੇ ਇਕੱਲੇ, ਉਸੇ ਕੰਮ ਦੀ ਤਨਖਾਹ ਮਿਲਦੀ ਹੈ ਉਹਨਾਂ ਨੂੰ। ਸਾਈਨ ਕਰਨ ਵੇਲੇ ਰੱਬ ਬਣ ਜਾਂਦੇ ਨੇ। ਸਾਈਨ ਕਰਤੇ, ਮੈਂ ਮੇਰੇ ਨਾਂ ਤੇ ਸਾਈਨ ਹੋ ਗਏ, ਮੈਂ ਰਜਿਸਟਰੀਆਂ ਕਰਦਾ। ਭਗਾ ਕੇ ਮਾਰਦੇ ਰਜਿਸਟਰੀ, ਉਹ ਗਲਤ ਲਿਖੀ ਹੋਈ ਹੈ, ਬਸ ਕੀ ਕਰੋਗੇ ਤੁਸੀਂ? ਉਹਦਾ ਮਤਲਬ ਇਹ ਹੁੰਦਾ ਵੀ ਪੈਸੇ ਨਹੀਂ ਆਏ ਤੇਰੇ, ਉਹ ਤੋਂ ਲਿਖਾ ਕੇ ਲਿਆ ਜਿਹੜਾ ਮੇਰਾ ਏਜੰਟ ਹੈ, ਉਹ ਰਜਿਸਟਰੀ 'ਚ ਲਿਖ ਦਿੰਦੇ ਆ ਵੀ ਪੈਸੇ ਆ ਗਏ, ਬਾਹਰ ਰਕਮ ਬਾ ਵਸੂਲ। ਕਹਿੰਦਾ ਹਾਂ ਹੁਣ ਠੀਕ ਹੈ। ਮੈਨੂੰ ਸਾਰਾ ਪਤਾ ਹੈ ਨਾ ਅੰਦਰਲੀਆਂ ਗੱਲਾਂ ਦਾ। ਇਹ ਤਾਂ ਦੇਖੋ, ਕੈਂਸਰ ਤੇ ਆਇਓਡੈਕਸ ਲਾਉਣ ਨਾਲ ਕੈਂਸਰ ਠੀਕ ਨਹੀਂ ਹੁੰਦਾ, ਇਹ ਤਾਂ ਕੀਮੋਥੈਰੇਪੀ ਕਰਨੀ ਪੈਣੀ ਹੈ। ਇਹ ਰਿਸ਼ਵਤਖੋਰੀ ਕੈਂਸਰ ਹੈ, ਇਹ ਭ੍ਰਿਸ਼ਟਾਚਾਰ ਕੈਂਸਰ ਵਾਂਗੂ ਲੱਗ ਗਿਆ।